ਸ਼੍ਰੀ ਅਕਾਲ ਜੀ।
ਅੱਜ ਮੇਲਾ ਲੱਗਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਨਾ ਅਬ ਕੀ ਨਾ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੇ ਸੁੰਨਤ ਹੋਤੀ ਸਭ ਕੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਸਾਂਝੀਵਾਲਤਾ ਦਾ ਸਬੂਤ ਦਿੱਤਾ ਹੈ ਤੇ ਜਿਹੜਾ ਇੱਥੇ ਆਣ ਕੇ ਮੁਕਤਸਰ ਦੀ ਧਰਤੀ ਤੇ 40 ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ ਤੇ ਸਾਰਿਆਂ ਨੂੰ ਉਪਦੇਸ਼ ਕੀਤਾ ਕਿ ਖਾਓ ਖਰਚੋ ਰਲ ਮਿਲ ਭਾਈ, ਤੋਟ ਨਾ ਆਵੋ ਵਾਧੋ ਜਾਈ। ਸਾਂਝੀਵਾਲਤਾ ਦਾ ਸਬੂਤ ਦਿੰਦੇ ਹੋਏ ਇੱਥੇ ਜੋ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉਹ ਸਾਨੂੰ ਇਹ ਸਮਝਾਉਂਦਾ ਹੈ ਕਿ ਜਿਹੜਾ ਗੁਰੂ ਦਾ ਬਣ ਗਿਆ, ਸਾਰਾ ਜੱਗ ਉਹਦਾ ਬਣ ਗਿਆ। ਗੁਰੂ ਦੇ ਕੀਤੇ ਹੋਏ ਕਾਰਨਾਮਿਆਂ ਨੂੰ ਅੱਜ ਥਾਂ ਥਾਂ ਤੇ ਲੰਗਰ ਅਤੇ ਸਾਰੇ ਤਨ ਮਨ ਧਨ ਨਾਲ ਸੇਵਾ ਕਰ ਰਹੇ ਹਨ। ਮੈਂ ਇਹ ਹੀ ਬੇਨਤੀ ਕਰਦਾ ਹਾਂ, ਭਾਈ ਸਾਰੀਆਂ ਸੰਗਤਾਂ ਆਪਣਾ ਭਾਈਚਾਰਾ ਕਾਇਮ ਰੱਖੋ ਤੇ ਨਸ਼ਿਆਂ ਨੂੰ ਛੱਡੋ ਤੇ ਸਮਾਜ ਦੇ ਵਿੱਚ ਅੱਗੇ ਵੱਧ ਕੇ ਭਲਾਈ ਵਾਸਤੇ ਕੰਮ ਕਰੋ। ਇਹ ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੀਰ ਦਾ ਲੰਗਰ ਲਾਇਆ ਜੀ ਅੱਜ।
ਹਾਂਜੀ, ਹਾਂਜੀ।
ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਤੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਵਧਾਈ ਹੋਵੇ ਤੇ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਸਾਡਾ ਇੰਟਰਵਿਊ ਲਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜੀ, ਹਾਂਜੀ, ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੇ ਜੋ ਅੱਜ ਇੱਥੇ ਸਮਾਧ ਤੇ ਮੁਸਲਮਾਨ ਦੇ ਜੋ ਛਿੱਤਰ ਮਾਰੇ ਜਾ ਰਹੇ, ਸੋ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਪਣਾ ਨਾਂ ਇਕਬਾਲ ਸਿੰਘ ਜੀ, ਨੂਰੁੱਦੀਨ ਮੁਸਲਮਾਨ ਦੀ ਜਗ੍ਹਾ ਹੈ ਜੀ, ਜਿਹੜਾ ਛਿੱਤਰ ਮਾਰਦੇ ਨੇ। ਦਸਵੇਂ ਪਾਤਸ਼ਾਹ ਇੱਥੇ ਆਏ ਜੰਗ ਵੇਲੇ ਤੇ ਜੰਗਲ ਪਾਣੀ ਅਸੀਂ ਬਾਹਰ ਜੰਗਲ ਪੂਰਾ ਕਰਦੇ ਸੀ। ਉਹਨਾਂ ਨੂੰ ਨੂਰੁੱਦੀਨ ਮੁਸਲਮਾਨ ਸਿੱਖ ਦੇ ਭੇਸ ਬਣ ਕੇ ਜਾ ਕੇ ਕਿਰਪਾਨ ਦਾ ਵਾਰ ਕੀਤਾ ਸੀ। ਉਹਨਾਂ ਕੋਲ ਗੜਵੇ ਨਾਲ ਵਾਰ ਰੋਕ ਕੇ ਗੜਵਾ ਮਾਰ ਕੇ ਚਿੱਤ ਕਰਤਾ। ਨਾਲ ਨਾਲ ਵਰ ਦਿੱਤਾ ਵੀ ਜਿਹੜਾ ਸਿੱਖ ਆ ਉਹਨਾਂ ਦਸਵੇਂ ਪਾਤਸ਼ਾਹ ਦਾ, ਇੱਥੇ ਛਿੱਤਰ ਮਾਰਦਾ, ਉਹਨੂੰ ਮਹਾਰਾਜ ਚੜ੍ਹਦੀ ਕਲਾ ਕਰੋ, ਯਾਤਰਾ ਸਫਲ ਹੋ ਗਈ। ਚੜ੍ਹਦੀ ਕਲਾ ਜੀ, ਖਾਲਸਾ, ਵਾਹਿਗੁਰੂ ਜੀ ਫਤਿਹ।